ਤੇ ਹੁਣ ਅੱਜ ਸਾਡੀ ਟ੍ਰੇਨ ਵਾਪਸੀ ਤੇ ਆਪਾਂ ਨਹੀਂ ਹੈਗੀ, ਆਪਾਂ ਚੱਲੇ ਥੱਲੇ ਸੇਵਾ ਕਰਨ। ਤੇ ਆਓ ਭਰਾ ਤੁਰਿਆ ਅਮਨ ਔਜਲਾ ਪੋਡਕਾਸਟ ਵਾਲਾ, ਵਧੀਆ ਵੀਰ, ਬਹੁਤ ਵਧੀਆ ਯਾਰ, ਇੱਜ਼ਤ ਕੀਤੀ ਭਰਾ ਨੇ ਤੇ ਸੁਭਾਅ ਬੜਾ ਵਧੀਆ ਲੱਗਿਆ ਜੀ। ਆਹ ਜਿਹੜੀ ਬਿਲਡਿੰਗ ਆ, ਇਹ ਹੈਗੀ ਆ ਬਾਬਾ ਬੁੱਢਾ ਜੀ ਯਾਤਰੀ ਨਿਵਾਸ ਹੈਗਾ ਆ। ਉਹ ਉੱਥੋਂ ਸ਼ੁਰੂ ਹੁੰਦਾ ਨੁੱਕਰ ਤੋਂ। ਆਹ ਦੇਖੋ ਜੀ, ਸਾਰਾ ਸੋਲਰ ਸਿਸਟਮ ਹੀ ਲਾਤਾ ਇੱਥੇ ਉੱਪਰ ਤੱਕ। ਕਿਹੜਾ ਕਿਹੜਾ ਸ਼ਹਿਰ? ਕੈਥਲਾ?
ਹਾਂਜੀ ਹਾਂਜੀ।
ਹਰਿਆਣਾ ਹੈ, ਹਰਿਆਣੇ ਤੋਂ ਸੰਗਤ ਆਈ ਹੈ ਤੇ ਪੰਜਾਬੀ ਮੁੰਡੇ ਆ। ਪੰਜਾਬੀ ਪਿੰਡ ਆ ਉੱਥੇ ਆਪਣੇ ਕਿ
ਮਿਆਣੀ, ਮਿਆਣੀ ਸਾਡਾ ਵੱਡਾ ਵੱਡੀ
ਵੱਡੀ ਮਿਆਣੀ ਆ, ਠੀਕ ਆ।
ਵੱਡੀ ਮਿਆਣੀ ਦੇ ਨਾਲੋਂ ਜੋ 15 ਕਿਲੋ।
ਚਾਹ ਕਹਿ ਦੋ।
ਮੈਂ ਪੈਸੇ ਦਿੰਦਾ ਵਾ ਉਹਨਾਂ ਨੂੰ, ਕਹਿਣਾ ਪੂਰੇ ਦੇਣੇ ਭਰ ਕੇ।
ਮਤਲਬ ਕਹ ਲਓ ਮੀਂਹ ਬਾਰਿਸ਼ ਪੈ ਜਾਂਦੀ ਸਵੇਰ ਦੀ, ਤੇ ਸਪੈਸ਼ਲ ਸਾਡੇ ਲਈ ਪਕੌੜੇ ਕੱਢੇ ਅੱਜ ਨੇ ਭਰਾ ਨੇ।
ਮਾਰਕੀਟ ਨੂੰ ਤੇ ਭਰਾ ਆ ਆਪਣਾ ਇੱਥੇ ਇੱਕ ਵਧੀਆ ਸੱਜਣ ਤੇ ਸਕੂਟਰੀ, ਉਹ ਕਹਿੰਦਾ ਸਕੂਟਰੀ ਲੈ ਜਾਓ ਤੇ ਜਿਹੜਾ ਕੰਮ ਆ।
ਉਹੀ ਬਿੱਲਾ ਭਰਾ ਗੁਰਦੁਆਰਾ ਸਾਹਿਬ ਦੇ ਸਾਰੇ ਦਰਸ਼ਨ ਮੇਲੇ ਕਰ ਆਏ ਆ ਤੇ ਹੁਣ ਅੱਜ ਸਾਡੀ ਟ੍ਰੇਨ ਵਾਪਸੀ ਤੇ ਆਪਾਂ ਨਹੀਂ ਹੈਗੀ, ਆਪਾਂ ਚੱਲੇ ਥੱਲੇ ਸੇਵਾ ਕਰਨ। ਤੇ ਕੱਪੜੇ ਥੋੜੇ ਧਵਾਉਣ ਨੂੰ ਦੇਣੇ ਸੀਗੇ।
ਹਾਂ, ਕਿੱਟ ਤਾਂ
ਇਹ ਕਿੱਟ ਤਾਂ ਪਾਈ ਆ ਆਪਾਂ। ਤੇ ਬਾਕੀ ਹੁਣ ਮਿਲਦੇ ਆ ਥੱਲੇ ਜਾ ਕੇ। ਸੋ ਵਧੀਆ ਟੂਰ ਆ, ਗੁਰਦੁਆਰਿਆਂ ਦੇ ਦਰਸ਼ਨ ਕੀਤੇ, ਵਲੌਗ 'ਚ ਤੁਹਾਨੂੰ ਦਿਖਾਵਾਂਗੇ।
ਜਾ ਕੇ ਕਰਦੇ ਆ ਜੀ ਭਾਂਡਿਆਂ ਦੀ ਸੇਵਾ।
ਸੇਵਾ ਹੁਣ ਆਪਾਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰੋਂ ਆਪਣੇ ਤੋਂ ਸਟਾਰਟ ਕਰ।
ਆਪਾਂ ਨਹੀਂ, ਆਪਣੇ ਤੋਂ ਉਧਰੋਂ ਕੀਤਾ ਹੀ ਆ, ਆਪਾਂ ਇਧਰੋਂ। ਹੁਣ ਆਪਾਂ ਚੱਲੇ ਸ਼ਾਮ ਦੇ ਵੇਲੇ।
ਹੁਣ ਚੱਲੇ ਸੱਚਖੰਡ ਸਾਹਿਬ ਭਾਂਡਿਆਂ ਦੀ ਸੇਵਾ।
ਸੇਵਾ ਕਰਨ ਤੇ ਨਾਲੇ ਸੁਣਾਂਗੇ ਰਹਿਰਾਸ ਸਾਹਿਬ ਦਾ ਪਾਠ। ਤੇ ਯਾਰ ਚੱਲੇ ਆ ਉਧਰ ਨੂੰ ਤੇ ਸ਼ਾਮ ਦਾ ਝਾਕਾ ਵਾਕਾ ਵੇਖ ਲਓ ਇੱਕ ਵਾਰੀ। 4 ਨੰਬਰ ਗੇਟ।
ਤੇ ਮੀਂਹ ਪੈ ਕੇ ਹਟਿਆ ਆ।
ਇੱਥੇ ਪੱਕੀ ਜਲ ਦੀ ਸੇਵਾ ਆ ਜੀ, ਸਵੇਰੇ ਪੀ ਲਓ, ਸ਼ਾਮੀ ਪੀ ਲਓ, ਤੜਕੇ ਪੀ ਲਓ।
ਰਾਤ ਪੀ ਲਓ। ਰਾਤੀ ਆਪਾਂ 2 ਵਜੇ ਵੀ ਪੀਂਦੇ ਆ ਜੀ, ਜਦੋਂ ਸਵੇਰੇ ਗਾਗਰ ਨਾਲ ਜਾਈਦਾ ਆ।
ਉਹਲੇ ਵੀ ਇੱਥੇ ਜਲ ਦੀ ਸੇਵਾ ਪੱਕੀ ਆ। ਤੇ ਲਓ ਜੀ,
ਗਾਗਰ ਨਾਲ ਸੇਵਾ ਪੱਕੀ ਆ ਜਿੰਨੇ ਦਿਨ ਇੱਥੇ ਆ।
ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਗੁਰੂ ਘਰ ਜਾ ਕੇ ਤੇ ਉੱਥੇ ਸੇਵਾ ਕਰਦੇ ਆ ਜਾ ਕੇ। ਲਓ ਜੀ, ਪਹੁੰਚ ਗਏ ਆ ਗੁਰੂ ਸਾਹਿਬ ਦੇ ਘਰ ਤੋਂ ਹੁਣ ਅੰਦਰ। ਹਾਂਜੀ, ਵਾਹਿਗੁਰੂ। ਵੇਖੋ ਜੀ ਸ਼ਾਮ ਦਾ ਆਨੰਦ ਮੇਲਾ।
ਲਓ ਜੀ, ਚੱਲੇ ਸੇਵਾ ਕਰਨ ਤੇ ਫਿਰ ਬਾਅਦ ਚ ਰਹਿਰਾਸ ਸਾਹਿਬ ਦਾ ਪਾਠ ਸੁਣਾਂਗੇ। ਤੇ ਹੁਣ ਘੜੀ ਅਸੀਂ ਲੰਗਰ ਸਾਹਿਬ ਦੀ ਕਰਨੀ ਸੇਵਾ। ਤੇ ਇੱਕ ਵਾਰੀ ਵੇਖੋ ਗੁਰਦੁਆਰਾ ਸਾਹਿਬ।
ਬਾਕੀ ਆਹ ਦਿਨਾਂ 'ਚ ਥੋੜ੍ਹੀ ਸੰਗਤ ਘਟਦੀ ਆ, ਵੈਸੇ ਤਾਂ ਕਦੇ ਜ਼ਿਆਦਾ ਹੋ ਵੀ ਜਾਂਦੀ ਆ। ਤੇ ਮਤਲਬ ਥੋੜ੍ਹੇ ਆਹ ਦਿਨਾਂ 'ਚ ਥੋੜ੍ਹਾ ਜਿਹਾ ਫਰਕ ਪੈਂਦਾ ਆ। ਸੋ ਚੱਲਦੀ ਰਹਿੰਦੀ ਆ, ਥੋੜ੍ਹਾ ਜਿਹਾ ਫਰਕ ਪੈਂਦਾ, ਬਹੁਤਾ ਨਹੀਂ।
ਚੱਲ ਆ ਜਾਓ।
ਕਿ ਟ੍ਰੇਨ ਤਾਂ ਰੋਜ਼ ਇੱਕ ਆਉਂਦੀ ਆਉਂਦੀ ਆ। ਬਾਕੀ ਲੰਗਰ ਸਾਹਿਬ ਦੇ ਕਰੋ ਦਰਸ਼ਨ ਜੀ।
ਇੱਧਰ ਦੀ ਆ। ਸਾਡਾ ਆ ਗਿਆ ਸੇਵਾ ਕਰਕੇ, ਹੈਂ। ਨਜ਼ਾਰਾ ਆ ਗਿਆ, ਨਜ਼ਾਰਾ।
ਭਾਂਡਿਆਂ ਦੀ ਸੇਵਾ ਕਰਕੇ ਨਾ
ਜੇ ਹੁਣ ਆਪਾਂ ਨਾ 3-4 ਦਿਨ ਇੱਥੇ ਸੇਵਾ ਹੀ ਕਰਨੀ ਆ।
ਹਾਂ, ਪਹਿਲਾਂ ਵੀ ਬਹੁਤ ਕੀਤੀ ਆ, ਪਰ ਹੁਣ
ਖਿੱਚ ਕੇ ਰੱਖਣਾ ਕੰਮ। ਮਹਾਰਾਜ ਜਿੰਨੀ ਲੈ ਲਵੇ, ਗੱਲ ਉੱਥੇ ਮੁੱਕ ਜਾਂਦੀ। ਓ ਜੀ, ਹੁਣ ਆਪਾਂ ਦੁਬਾਰਾ 11 ਵਜੇ ਥੱਲੇ ਆਏ ਆ।
ਹੁਣ ਆਪਾਂ ਚੱਲੇ ਆ ਸੰਗਤ ਜੀ ਦੁੱਧ ਪੀਣ।
ਦੁੱਧ ਪੀ ਕੇ ਤੇ ਸਮਾਪਤੀ ਆ ਵਲੌਗ ਦੀ ਇੱਥੇ। ਸੋ ਆਪਾਂ ਹੁਣ ਸੌਣ ਲੱਗੇ ਆ ਤਾਂ ਸਵੇਰੇ ਫਿਰ ਗਾਗਰ ਦੇ ਨਾਲ ਮਹਾਰਾਜ ਦੀ ਕਿਰਪਾ ਨਾਲ ਉੱਠਾਂਗੇ।
ਹਾਂ, ਸੁੱਤਾ ਜਾਂਦਾ ਨਹੀਂ, ਨੀਂਦ ਕਿੱਥੇ ਆਉਂਦੀ ਆ, ਨਾਲ ਹੀ ਤੇ 1 ਵੱਜ ਜਾਂਦਾ, 1 ਇਸ਼ਨਾਨ ਪਾਣੀ ਕਰਕੇ ਤੇ ਫੇਰ ਜਾਈਦਾ ਆ ਜੀ।
ਦੇ ਲਾਂਗੇ ਜੇ ਤੇ ਸੌਣਾ ਹੋਇਆ, ਠੀਕ ਆ। ਹਾਂ, ਬਸ ਠੀਕ ਬੁਲਾਈਏ ਫਤਿਹ ਫਿਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ। ਖਾਲਸਾ,
ਤੇ ਆਪਾਂ ਆ ਗਏ ਆ ਤੇ 10 ਨੰਬਰ ਆਪਾਂ ਪ੍ਰੈਸ ਕੀਤਾ ਸੀ, ਲਾਈਟ ਬੁਝ ਗਈ, ਸਮਝ ਲਓ ਆ ਗਏ ਆਪਾਂ ਉੱਪਰ ਕਮਰੇ ਦੇ ਵਿੱਚ। ਤੇ ਸੌਂਈਏ ਹੁਣ ਘੜੀ, ਸਵੇਰੇ ਫੇਰ ਗਾਗਰ ਦੀ ਸੇਵਾ ਤੇ ਯਾਰ ਨਿਕਲਣਗੇ। ਤੇ ਇੱਥੋਂ ਸਿੱਧਾ ਕਮਰਾ ਆਪਣਾ ਆ 1002, ਇਹ 1004। ਤੁਹਾਨੂੰ ਪੂਰਾ ਦੱਸਿਆ ਜਾਊਗਾ ਆਪਣੇ ਕਮਰੇ ਦਾ ਸਿਸਟਮ। ਆ ਇੱਥੋਂ ਆਪਾਂ ਲੌਕ ਖੋਲ੍ਹਣਾ 1004 ਦਾ। ਆਹ ਹੀ ਮਿੱਤਰਾਂ ਨੇ ਪਾਈ ਚਾਬੀ। ਖੋਲ੍ਹ ਓਏ, ਖੋਲ੍ਹ ਮਿੱਤਰ ਪਿਆਰੇ। ਇੱਧਰੋਂ ਹਵਾ ਪੂਰੀ ਆਉਂਦੀ ਆ, ਬੱਲੇ ਬੱਲੇ ਹੁੰਦੀ ਪੂਰੀ, ਬੱਲੇ ਬੱਲੇ। ਤੁਹਾਨੂੰ ਦਿਖਾ ਕੇ ਲਿਆਉਣਾ। ਲਓ ਜੀ, ਨੇ ਕੱਪੜੇ ਸੁੱਕਣੇ ਪਾਏ ਆ। ਲਓ ਜੀ, ਦੇਖੋ ਆਨੰਦ ਮੇਲਾ। ਲੱਗਦਾ ਨਹੀਂ ਇਦਾਂ ਜਿੱਦਾਂ ਬੰਦਾ ਕਿਤੇ ਦੁਬਈ ਡੁਬਈ ਆ ਗਿਆ ਹੁੰਦਾ, ਪਰ ਇਹ ਨੰਦੇੜ ਸ਼ਹਿਰ ਆ, ਸ਼੍ਰੀ ਹਜੂਰ ਸਾਹਿਬ। ਠੀਕ ਆ ਜੀ, ਸਰਾਂ ਸਾਡੀ ਵੇਖ ਲਓ ਇੱਕ ਵਾਰੀ। ਤੇ ਪਈਏ ਲੰਮੇ, ਹੁਣ ਨੀਂਦ ਆਉਂਦੀ ਆ ਤੇ ਸਵੇਰੇ ਉੱਠਣਾ ਵੀ ਆ। ਹੈ ਕਿ ਨਹੀਂ 5 ਸਟਾਰ ਕੰਮ ਪੂਰਾ? ਤੇ ਆਓ ਬਾਬਾ ਜੀ ਪਹਿਰੇ ਤੇ ਲੱਗੇ ਆ ਇੱਥੇ, ਮਤਲਬ ਇੱਕ ਜਣਾ ਰਹਿੰਦਾ ਹੈ, ਕੋਈ ਨਾ ਕੋਈ ਇੱਕ ਜਣਾ। ਲਓ ਜੀ, ਹਾਂਜੀ ਗੁਰੀ ਜੀ।
ਓਹੋ, ਆ ਗਏ ਜੇ।
ਲਓ ਜੀ, ਪੈ ਗਏ ਆਣ ਕੇ ਲੰਮੇ ਤੇ ਹੁਣ ਮਿਲਦੇ ਆ ਸਵੇਰੇ ਉੱਠ ਕੇ, ਜਰਾ ਆਰਾਮ ਕਰ ਲਈਏ ਤੇ ਫੇਰ ਕਰਦੇ ਆ ਅੱਗੇ ਗੱਲਬਾਤ। ਸੋ ਬੰਦਾ ਪੈ ਗਿਆ ਸਾਡਾ।
ਆਓ ਭਰਾ ਤੁਰਿਆ ਅਮਨ ਔਜਲਾ ਪੋਡਕਾਸਟ ਵਾਲਾ, ਵਧੀਆ ਵੀਰ, ਬਹੁਤ ਵਧੀਆ ਯਾਰ, ਇੱਜ਼ਤ ਕੀਤੀ ਭਰਾ ਨੇ ਤੇ ਸੁਭਾਅ ਬੜਾ ਵਧੀਆ ਲੱਗਿਆ ਮੈਨੂੰ। ਤੇ ਆਓ ਨਾਲ ਆਪਣੇ ਮੰਮੀ ਡੈਡੀ ਦੇ ਆਇਆ, ਵਧੀਆ ਗੱਲ ਆ। ਇੱਥੇ ਹਰ ਇੱਕ ਯਾਰ ਦਰਸ਼ਨ ਕਰਨ ਆਉਂਦਾ, ਇਹ ਸਥਾਨ ਹੀ ਇੰਨਾ ਮਹਾਰਾਜ ਦਾ ਇੰਨਾ ਮੁਕੱਦਸ ਸਥਾਨ ਆ ਇਹ। ਤੇ ਬੜਾ ਵਧੀਆ ਮਿਲਿਆ ਸਾਨੂੰ, ਹੈਲੋ ਹਾਏ ਵਧੀਆ ਕੀਤੀ ਯਾਰ। ਆਹ ਭਰਾ ਜਾ ਰਿਹਾ ਆ।
ਨਾਲ ਵਧੀਆ ਮਿਲਿਆ।
ਹਾਂ, ਨਹੀਂ ਤੂੰ ਇਹ ਦੱਸਿਆ ਦੁੱਸਿਆ ਤੇ ਵਧੀਆ ਉਹਨੇ ਇੱਜ਼ਤ ਕੀਤੀ ਵੀ, ਹਨਾ।
ਹਾਂ, ਨਹੀਂ ਚਲੋ। ਇੱਕ ਦੂਜੇ ਨੂੰ ਦੱਸਣਾ ਪੈਂਦਾ ਫੇਰ ਹੀ ਹੈ ਜੀ।
ਆਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸਵੇਰੇ ਆਪਾਂ ਗਾਗਰ ਤੇ ਜਾ ਕੇ ਤੇ ਸੌਂ ਗਏ ਸੀਗੇ ਤੇ ਹੁਣ ਆਪਾਂ ਚੱਲੇ ਆਂ ਸੇਵਾ ਤੇ ਲੰਗਰ ਸਾਹਿਬ ਦੀ ਤੇ। ਤੇ ਇੱਥੇ ਲੰਗਰ ਸਾਹਿਬ ਦਾ ਇਤਿਹਾਸ ਵੀ ਤੁਹਾਨੂੰ ਦੱਸਦੇ ਆਂ। ਇੱਥੇ ਬੋਰਡ ਅੱਜ ਨਵਾਂ ਲਾਇਆ ਲੰਗਰ ਸਾਹਿਬ ਦਾ, ਸੋ ਉੱਤੇ ਸਾਰਾ ਇਤਿਹਾਸ ਲਿਖਿਆ ਵੀ ਆ। ਚਲੋ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਫੋਟੋ ਪਾ ਦੂੰਗਾ ਵਿੱਚ, ਸੋ ਉਹ ਦੇਖ ਲੈਣ। ਬਾਕੀ ਤੁਹਾਨੂੰ ਦਿਖਾਉਂਦੇ ਆਂ। ਇੱਥੇ ਗਰਮੀ ਸਾਨੂੰ ਇੱਕ ਦਿਨ ਮਹਿਸੂਸ ਨਹੀਂ। ਹੁਣ ਮਾੜਾ ਜਿਹਾ ਅੱਧਾ ਕੁ ਘੰਟਾ ਅਸੀਂ ਨਾ ਗਏ ਸੀਗੇ ਤੁਰ ਕੇ ਤੇ ਧੁੱਪ ਥੋੜ੍ਹੀ ਜਿਹੀ ਚੜ੍ਹੀ ਸੀਗੀ ਤੇ ਗਰਮੀ ਲੱਗੀ ਤੇ ਨਾਲ ਹੀ ਹੁੰਮ ਜਿਹਾ ਸੀਗਾ ਤੇ ਨਾਲ ਹੀ ਬਾਰਿਸ਼ ਅੱਧੇ ਸਕਿੰਟ ਤੋਂ ਪਹਿਲਾਂ ਹੀ ਹੋ ਗਈ ਆ। ਤੇ ਦੇਖਿਓ ਬਾਹਰ ਮੌਸਮ ਤੇ ਮੀਂਹ ਏਦਾਂ ਪੈਂਦਾ ਪਿਆ ਨਾ, ਇੱਥੋਂ ਵਿਊ ਏਦਾਂ ਲੱਗਦਾ, ਅਸੀਂ 10ਵੀਂ ਮੰਜ਼ਿਲ ਤੇ ਖੜ੍ਹੇ ਆਂ, ਸਾਡਾ ਕਮਰਾ 10ਵੀਂ ਮੰਜ਼ਿਲ ਤੇ ਆ ਤੇ ਇੱਥੋਂ ਏਦਾਂ ਲੱਗਦਾ ਪਿਆ ਕਿ ਵਾਕਈ ਕਦੇ ਬੁਰਜ ਖਲੀਫਾ ਤੇ ਚੜ੍ਹੇ ਆ। ਬਿਲਡਿੰਗਾਂ ਬਹੁਤ ਉੱਚੀਆਂ। ਇਹ ਜਿਹੜੀ ਸਾਡੀ ਬਿਲਡਿੰਗ ਆ ਨਾ, ਇਹ ਬਾਕੀ ਸਰਾਵਾਂ ਤੋਂ ਸਾਰੀਆਂ ਤੋਂ ਉੱਚੀ ਆ। ਇਹਦੀਆਂ ਹੈਗੀਆਂ 16 ਮੰਜ਼ਿਲਾਂ, ਬਾਕੀਆਂ ਦੀਆਂ ਹੈਗੀਆਂ 10, ਉਹ ਸਾਹਮਣਲੀ ਦੀਆਂ ਵੀ 10-12 ਹੈਗੀਆਂ ਆ। ਤੇ ਮਤਲਬ ਇੰਨੀਆਂ ਕੀ ਆ, ਸਭ ਤੋਂ ਉੱਚੀ ਜਿਹੜੀ ਬਿਲਡਿੰਗ ਹੈ ਨਾ, ਇਹ ਹੀ ਆ ਗੁਰੂ ਅਮਰਦਾਸ ਸਰਾਂ। ਸੋ ਤੁਹਾਨੂੰ ਦਿਖਾਉਣਾ, ਪੁਰਾਣੀਆਂ ਸਰਾਵਾਂ ਵੀ ਬਣੀਆਂ, ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਇੱਥੋਂ ਲੱਭਦੀਆਂ। ਉੱਪਰ ਸੋਲਰ ਸਿਸਟਮ ਦਿਖਾਉਣਾ ਸਾਰੇ ਲੱਗਿਆ ਜਿਹੜਾ ਇਹਨਾਂ ਨੇ ਸਾਰਾ ਸੋਲਰ ਸਿਸਟਮ ਲਗਾ ਦਿੱਤਾ। ਚਲੋ ਬਿਜਲੀ ਦੇ ਬਿੱਲ ਤੋਂ ਬੰਦਾ ਬਚਦਾ, ਇਹ ਵਧੀਆ ਸਗੋਂ ਸੋਲਰ ਸਿਸਟਮ ਦਾ ਫਾਇਦਾ, ਇੱਕ ਵਾਰੀ ਪੈਸਾ ਖਰਚਿਆ, ਬਾਅਦ ਦੇ ਵਿੱਚ ਕਿ ਬਾਰ-ਬਾਰ ਬਿੱਲ ਬੁੱਲ ਦੇਣ ਵਾਲਾ ਚੱਕਰ ਹਟ ਜਾਂਦਾ। ਕਾਫੀ ਬਿਜਲੀ ਮਤਲਬ ਪੈਦਾ ਕਰਦੇ ਆ ਮੇਰੇ ਹਿਸਾਬ ਨਾਲ ਤਾਂ ਇਹ ਬਿਜਲੀ ਹੁਣ ਇੱਥੋਂ ਦੀ ਸਾਰਾ ਸਿਸਟਮ ਇਹੀ ਪੈਦਾ ਕਰਦਾ ਪਿਆ ਹੈ ਸੋਲਰ ਸਿਸਟਮ ਹੀ। ਸੋ ਦਿਖਾਉਣਾ ਤੁਹਾਨੂੰ ਮੈਂ, ਦੇਖਿਓ ਇੱਕ ਵਾਰੀ। ਲਓ ਜੀ, ਆਹ ਜਿਹੜੀ ਬਿਲਡਿੰਗ ਆ, ਇਹ ਹੈਗੀ ਆ ਬਾਬਾ ਬੁੱਢਾ ਜੀ ਯਾਤਰੀ ਨਿਵਾਸ, NRI ਯਾਤਰੀ ਨਿਵਾਸ ਆ ਇਹ। ਇਹ ਪਹਿਲਾਂ ਪੁਰਾਣੀ ਮਤਲਬ ਹੋ ਗਈ ਸੀ। ਆਹ ਸਾਰਾ ਜਿਹੜਾ ਮੂੰਹ ਮੱਥਾ ਅੱਗਿਓਂ ਬਣਾਇਆ ਨਾ ਇਸ ਬਿਲਡਿੰਗ ਦਾ, ਇਹ ਸਾਰਾ ਬਣਾਇਆ ਆ ਨਵਾਂ। ਅਸੀਂ ਪਿਛਲੀ ਵਾਰੀ ਆਏ ਸੀਗੇ ਤੇ ਸਾਰਾ ਕੰਮ ਚੱਲਦਾ ਪਿਆ ਸੀ, ਸ਼ੀਸ਼ੇ ਸ਼ੂਸ਼ੇ ਸਾਰੇ ਨਵੇਂ ਲਾਤੇ ਆ। ਤੇ ਉਹ ਜਿਹੜੀ ਪਿੱਛੇ ਆਹ ਲੱਭਦੀ ਪਈ ਆ ਗੋਦਾਵਰੀ ਨਦੀ ਦੇ ਕੰਢੇ ਬਿਲਡਿੰਗ, ਇਹਦਾ ਨਾਂ ਹੈਗਾ ਬਾਬਾ ਨਿਧਾਨ ਸਿੰਘ NRI ਯਾਤਰੀ ਨਿਵਾਸ, ਠੀਕ ਹੈ ਜੀ। ਇਹ ਦੋਨੇ ਸਰਾਵਾਂ ਆ ਬਹੁਤ ਟੌਪ ਦੀਆਂ। ਤੇ ਇੱਕ ਜਿਹੜੀ ਆ ਸਾਡੀ ਸਰਾਂ ਜਿੱਥੇ ਮੈਂ ਖੜ੍ਹਾ ਆ, ਇਹਦਾ ਨਾਂ ਹੈਗਾ ਗੁਰੂ ਅਮਰਦਾਸ ਯਾਤਰੀ ਨਿਵਾਸ, ਇਹ ਵੀ NRI ਸਰਾਂ ਹੀ ਆ, ਠੀਕ ਹੈ ਜੀ। ਤੇ ਇਹ ਤਿੰਨ ਬਿਲਡਿੰਗਾਂ ਜਿਹੜੀਆਂ ਕਿ ਇਹ ਤਾਂ ਟੌਪ ਕਲਾਸ ਹੀ ਆ ਨਾ ਇੱਥੇ ਬਣੀਆਂ। ਬਾਕੀ ਆ ਪੁਰਾਣੀਆਂ ਸਰਾਵਾਂ ਆ ਜਿਹੜੀਆਂ ਲੱਭਦੀਆਂ ਪਈਆਂ ਤੁਹਾਨੂੰ, ਆਹ ਜਿਹੜੇ ਕਮਰੇ ਲੱਭਦੇ ਪਏ ਆ ਸਾਰੇ, ਇਹ ਸਰਾਵਾਂ ਹੀ ਆ ਜੀ। ਆਹ ਸੋਲਰ ਸਿਸਟਮ ਲੱਗਾ ਆ, ਆਹ ਉਹ ਉੱਥੋਂ ਸ਼ੁਰੂ ਹੁੰਦਾ ਨੁੱਕਰ ਤੋਂ। ਆਹ ਦੇਖੋ ਜੀ, ਸਾਰਾ ਸੋਲਰ ਸਿਸਟਮ ਹੀ ਲਾਤਾ ਇੱਥੇ ਉੱਪਰ ਤੱਕ।
ਉਹ ਗੁਰਦੁਆਰਾ ਲੰਗਰ ਸਾਹਿਬ ਆ ਜੀ, ਉਹ ਜਿਹੜਾ ਨਿਸ਼ਾਨ ਸਾਹਿਬ ਲੱਭਦਾ ਪਿਆ ਨਾ, ਉਹ ਜਿਹੜਾ ਉਹ ਨਿਸ਼ਾਨ ਸਾਹਿਬ ਲੱਭਦਾ ਪਿਆ, ਇਹ ਗੁਰਦੁਆਰਾ ਲੰਗਰ ਸਾਹਿਬ ਦਾ ਆ, ਠੀਕ ਆ ਜੀ। ਤੇ ਉਹ ਪਰੇ ਗੋਦਾਵਰੀ ਨਦੀ ਆ, ਪਰੇ ਨੰਦੇੜ ਸ਼ਹਿਰ ਆ ਤੇ ਦਰਖਤ ਬਹੁਤ ਆ। ਸੋ ਆਹ ਦੇਖੋ ਜੀ, ਪਰੇ ਵੀ ਸੋਲਰ ਆ ਤੇ ਇਹ ਵੀ ਸਰਾਵਾਂ ਹੀ ਆ ਜਿਹਦੇ ਉੱਪਰ ਆ ਸੋਲਰ ਸਿਸਟਮ ਲਾਇਆ ਨਾ, ਇਹ ਵੀ ਸਾਰੇ ਕਮਰੇ ਹੀ ਆ ਰਹਿਣ ਵਾਸਤੇ। ਤੇ ਵਿੱਚੋਂ ਰਸਤਾ ਜਾਂਦਾ ਆ, ਉਹ ਵਿੱਚੋਂ ਜਾਂਦਾ ਰਸਤਾ ਤੁਰ ਕੇ ਲੰਗਰ ਸਾਹਿਬ ਨੂੰ, ਤੇ ਪਰਿਓਂ ਗਲੀ ਆ, ਉਹਦੇ ਵਿੱਚ ਦੀ ਗਲੀ ਆ ਤੇ ਆਹ ਵਿੱਚ ਦੀ ਵੀ ਲੰਗਰ ਸਾਹਿਬ ਨੂੰ ਜਾਂਦਾ ਰਸਤਾ। ਸੋ ਆਹ ਵੀ ਵਿੱਚ ਰਸਤਾ ਹੈ ਜੀ, ਇਹ ਜਾਂਦਾ ਹਜੂਰ ਸਾਹਿਬ ਨੂੰ ਰਸਤਾ ਸਿੱਧੇ ਚੱਲ ਜਾਂਦਾ। ਆਹ ਉੱਥੇ ਸੜਕ ਮਿਲਦੀ ਆ, ਉਹ ਸਿੱਧੀ ਸੜਕ ਜਿਹੜੀ ਜਾਂਦੀ ਆ, ਇਹ ਜਾਂਦੀ ਆ ਹਜੂਰ ਸਾਹਿਬ ਤਖਤ ਨੂੰ, ਤਖਤ ਸਾਹਿਬ, ਠੀਕ ਹੈ ਜੀ। ਤੇ ਗੁਰੂ ਕਾ ਬਾਗ ਵੀ ਉੱਧਰ ਹੀ ਆ। ਸੋ ਲੋਕਲ ਗੁਰਦੁਆਰੇ ਸ਼ਹਿਰ ਤੋਂ ਬਾਹਰ ਆ, ਉਹ ਅਸੀਂ ਕੱਲ੍ਹ ਦੇਖ ਕੇ ਆਏ ਸੀਗੇ, ਹੌਲੀ ਹੌਲੀ ਵਲੋਗਾਂ ਦੇ ਵਿੱਚ ਪਾਵਾਂਗੇ। ਸੋ ਮੀਂਹ ਪੂਰਾ ਜੋਰਾਂ ਸ਼ੋਰਾਂ ਤੇ ਪੈ ਰਿਹਾ ਆ ਤੇ ਬੜਾ ਹੀ ਠੰਡਾ ਮੌਸਮ ਆ। ਤੇ ਹੁਣ ਸਾਡਾ ਦਿਲ ਕਰ ਰਿਹਾ ਵੀ ਅਸੀਂ ਸੇਵਾ ਕਰਕੇ ਆਈਏ ਲੰਗਰ ਸਾਹਿਬ, ਉੱਥੇ ਬਹੁਤ ਆਨੰਦ ਆਉਂਦਾ ਆ ਸੇਵਾ ਕਰਨ ਦਾ। ਸੋ ਜਿਹੜੇ ਮੇਰੇ ਵੀਰ ਭਰਾ ਭੈਣਾਂ ਨਹੀਂ ਆਏ ਇੱਥੇ, ਉਹ ਇੱਕ ਵਾਰੀ ਯਾਰ ਜ਼ਰੂਰ ਆਓ ਇੱਥੇ। ਗੁਰੂ ਘਰ ਦੇ ਵਿੱਚ ਇੱਕ ਵੱਖਰਾ ਹੀ ਸਕੂਨ ਆ। ਇੱਥੇ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਹਾਜ਼ਰ ਨਾਜ਼ਰ ਆ, 24 ਘੰਟੇ ਚੱਤੋ ਪਹਿਰ ਇੱਥੇ ਹਾਜ਼ਰ ਨਾਜ਼ਰ ਆ। ਸ਼ਸਤਰਾਂ ਦੀ ਸ਼ਾਮ ਨੂੰ ਪੂਜਾ ਹੁੰਦੀ, ਸ਼ਸਤਰ ਦਿਖਾਉਂਦੇ ਆ ਸ਼ਸਤਰਾਂ ਨੂੰ। ਸੋ ਮਤਲਬ ਕਿ ਬਹੁਤ ਵਧੀਆ ਪ੍ਰਬੰਧ, ਬੜੇ ਵਧੀਆ। ਆਹ ਦੇਖੋ ਦਾਣਾ ਪਿਆ ਜਿਹੜਾ ਪੰਛੀਆਂ ਨੂੰ, ਆਹ ਵੇਖੋ ਜੀ, ਆਹ ਦੇਖੋ। ਸੋ ਹੁਣ ਥੋੜ੍ਹਾ ਜਿਹਾ ਗਿੱਲਾ ਹੋ ਗਿਆ, ਫੇਰ ਸ਼ਾਮੀਂ ਇਹ ਪਾਉਣਗੇ ਜਾਂ ਸਵੇਰੇ ਨਵਾਂ ਪਾਉਣਗੇ ਦਾਣਾ। ਰੋਜ਼ 2 ਕੁ ਕੁਆਂਟਲ ਪੈਂਦਾ ਆ ਪੰਛੀਆਂ ਨੂੰ ਤੇ ਸਾਰੇ ਸ਼ਹਿਰ ਦੇ ਪੰਛੀ ਇੱਥੇ ਇਕੱਠੇ ਹੁੰਦੇ ਆ। ਸੋ ਉਹਨਾਂ ਨੂੰ ਵੀ ਪਤਾ ਵੀ ਸਾਡਾ ਜਿਹੜਾ ਚੋਗਾ, ਸਾਡਾ ਦਾਣਾ ਪਾਣੀ, ਰੋਟੀ ਸਾਨੂੰ ਇੱਥੋਂ ਮਿਲਣੀ ਆ। ਤੇ ਉਹ ਵਿੱਚ ਉੱਡਦੇ ਵੀ ਪਏ ਥੋੜ੍ਹੇ ਬਹੁਤੇ, ਇੱਥੋਂ ਤੁਹਾਨੂੰ ਲੱਭਣੇ ਨਹੀਂ ਆ। ਸੋ ਗੁਰੂ ਦੀ ਨਗਰੀ ਆ ਜੀ, ਇੱਥੇ ਕਿਸੇ ਗੱਲ ਦੀ ਘਾਟ ਨਹੀਂ ਆ। ਸੋ ਜਿੱਦਾਂ ਜਿੱਦਾਂ ਦਿਨ ਨੇੜੇ ਆ ਰਹੇ ਆ, 2-4 ਦਿਨ ਜਿੱਦਾਂ ਹੁਣ ਰਹਿ ਗਏ ਆ, ਅਸੀਂ 19 ਨੂੰ ਵਾਪਸੀ ਆ ਸਾਡੀ, 10 ਨੂੰ ਆਏ ਸੀਗੇ। ਵੈਸੇ ਅਸੀਂ ਸਭ ਤੋਂ ਜ਼ਿਆਦਾ ਦਿਨ ਰਹੇ ਆ ਇੱਥੇ, ਮਤਲਬ ਕਿ ਚਲੋ ਆਪਣੇ ਹਿਸਾਬ ਨਾਲ ਕਿ ਸੰਗਤ 5-6 ਦਿਨ ਲਈ ਆਉਂਦੀ ਹੈ, ਕਈ ਤੇ ਵਾਹਵਾ ਦਿਨਾਂ ਦੀ ਸੇਵਾ ਤੇ ਵੀ ਆਉਂਦੇ, 40-45 ਦਿਨਾਂ ਦੀ ਸੇਵਾ ਤੇ ਵੀ ਆਉਂਦੇ, ਪਰ ਅਸੀਂ ਇਸੇ ਚਲੋ 9-10 ਦਿਨ ਦੇ ਲਈ ਆਏ ਸੀਗੇ ਤੇ ਸਾਡਾ ਦਿਲ ਹਜੇ ਵੀ ਨਹੀਂ ਕਰਨ ਦਿਆ ਇੱਥੋਂ ਜਾਣ ਨੂੰ, ਦਿਲ ਕਰਦਾ ਹੀ ਨਹੀਂ ਮਾਸਾ ਵੀ। ਤੇ ਆਹ ਸਰਾਂ ਦਾ ਨਾਂ ਹੈਗਾ ਸੰਤ ਬਾਬਾ ਗੁਰਮੁਖ ਸਿੰਘ ਜੀ ਪ੍ਰਵੇਸ਼ ਦਵਾਰ, ਠੀਕ ਆ ਜੀ। ਜਿੱਥੇ ਮਰਜ਼ੀ ਤੁਸੀਂ ਕਮਰਾ ਲੈ ਸਕਦੇ ਹੋ, ਮਤਲਬ ਆਹ ਬਿਲਡਿੰਗਾਂ 'ਚ ਇਹ ਆ ਵੀ 400 ਰੁਪਈਆ ਪਰ ਡੇ, ਇੱਕ ਦਿਨ ਦਾ ਮਤਲਬ ਖਰਚਾ ਆ, ਇੱਕ ਦਿਨ ਦਾ 400 ਰੁਪਈਆ ਲੈਂਦੇ ਜਿੰਨੇ ਦਿਨ ਤੁਸੀਂ ਰਹਿਣਾ ਆ, ਠੀਕ ਆ ਜੀ। ਤੇ ਇਹ ਇਹਨਾਂ ਦਾ ਰੇਟ ਸਾਰੀਆਂ ਸਰਾਵਾਂ ਦਾ 400 ਰੁਪਈਆ ਹੀ ਆ ਕੁੱਲ ਮਿਲਾ ਕੇ, ਤੇ ਬਹੁਤ ਜਾਇਜ਼ ਰੇਟ ਆ। ਇੱਕ ਦਿਨ ਦਾ 400 ਰੁਪਈਆ ਕੁਛ ਵੀ ਨਹੀਂ ਆ। ਜੇ ਤੁਸੀਂ ਕਮਰੇ, ਬੈੱਡ, ਸਹੂਲਤਾਂ ਦੇਖੋਗੇ ਨਾ, ਤੇ ਕੁਛ ਵੀ ਨਹੀਂ ਹੈਗਾ। ਸੋ ਮੈਂ ਸੋਚਿਆ ਵੀ ਤੁਹਾਨੂੰ ਇੱਕ ਵਾਰੀ ਦੱਸ ਦੇਵਾਂ ਕਿ ਜੋ ਜੋ ਆਪਾਂ ਇੱਥੇ ਚਲੋ ਹੈ ਨਾ।
ਮਤਲਬ ਦੇਖਿਆ, ਪ੍ਰਬੰਧ ਦੇਖੇ, ਜੋ ਇੱਥੇ ਹੈਗਾ ਆ ਉਹ ਆਪਾਂ ਤੁਹਾਨੂੰ ਦੱਸਣਾ ਸਾਡਾ ਬਣਦਾ ਹੈ, ਕਿਉਂਕਿ ਵਲੌਗ ਦੇ ਵਿੱਚ ਚਲੋ ਦੱਸਣਾ ਵੀ ਚਾਹੀਦਾ। ਜਿਹੜੇ ਵੀਰ ਭਰਾ ਨਹੀਂ ਆਏ ਉਹ ਚਲੋ ਹਨਾ, ਆਉਣ ਦਾ ਮਨ ਕਰਦਾ ਹਰ ਇੱਕ ਦਾ, ਪਤਾ ਹੋਣਾ ਚਾਹੀਦਾ ਹੈ। ਸੋ ਤੁਸੀਂ ਜਿੱਥੇ ਮਰਜ਼ੀ ਕਮਰਾ ਲੈ ਸਕਦੇ। ਸਾਨੂੰ ਤਾਂ ਸਿਫਾਰਸ਼ ਵਾਲਾ ਕੋਈ ਕੰਮ ਇੱਥੇ ਲੱਗਾ ਨਹੀਂ ਹੈਗਾ ਕਿ ਕੋਈ ਦੀ ਸਿਫਾਰਸ਼ ਪਾਈ ਹੋਵੇ, ਅੱਜ ਤੱਕ ਨਹੀਂ ਅਸੀਂ ਪਾਈ। ਹਾਂ, ਇਹ ਹੈਗਾ ਕਿ ਰਸ਼ ਹੋਵੇ ਤੇ ਕੁਝ ਕਹਿ ਨਹੀਂ ਸਕਦੇ, ਪਰ ਇੱਥੇ ਕਮਰੇ ਦੀ ਸਾਨੂੰ ਕਦੀ ਦਿੱਕਤ ਨਹੀਂ ਆਈ। ਠੀਕ ਹੈ ਜੀ। ਸੋ ਆਪਾਂ ਚੱਲੇ ਆਂ ਲੰਗਰ ਸਾਹਿਬ ਹੁਣ, ਤੇ ਬਾਰਿਸ਼ ਬਹੁਤ ਜ਼ੋਰਾਂ ਤੇ ਆ, ਤੇ ਮਿਲਦੇ ਆਂ ਆਪਾਂ ਥੱਲੇ ਜਾ ਕੇ ਤੇ ਲੰਗਰ ਸਾਹਿਬ ਦਾ ਵੀ ਤੁਹਾਨੂੰ ਇਤਿਹਾਸ ਦੱਸਦੇ ਆਂ ਜੀ। ਠੀਕ ਆ ਜੀ। ਬਾਲਕੋਨੀ ਆ ਜੀ, ਆ ਅੰਦਰ ਨੂੰ ਰਸਤਾ, ਖਲਾਰਾ ਖਲੂਰਾ ਪਿਆ ਹੁਣ ਬੈੱਡ ਦਾ। ਆਹ ਸਾਡਾ ਕਮਰਾ, ਦੱਸੋ ਤੁਸੀਂ ਕਮਰਾ ਕਿੱਦਾਂ ਦਾ ਆ? ਓਕੇ ਰਿਪੋਰਟ ਕਮਰਾ ਹੈ ਕਿ ਨਹੀਂ? 5 ਸਟਾਰ ਕਮਰਾ, ਤਿੰਨ ਬੈੱਡ ਲੱਗੇ ਆ, ਸੋਫੇ ਆ ਵਿੱਚ, ਤੇ ਬਹੁਤ ਮਤਲਬ ਕਿ ਯਾਰ ਘੈਂਟ ਆ ਕੰਮ ਇੱਥੇ, ਕੋਈ ਬੋਲਣ ਲਈ ਸ਼ਬਦ ਨਹੀਂ ਹੈਗੇ ਇੱਥੇ, ਜ਼ਬਾਨ ਮਤਲਬ ਫਿੱਕੀ ਪੈ ਜਾਂਦੀ ਇੱਥੇ ਤਾਰੀਫਾਂ ਦੇ ਪੁਲ। ਇਹਨਾਂ ਨੇ ਯਾਤਰੀਆਂ ਲਈ ਬੜੇ ਸੋਹਣੇ ਪ੍ਰਬੰਧ ਕੀਤੇ ਆ ਵੀ ਇੰਨੀ ਦੂਰ ਤੋਂ ਸੰਗਤ ਆਉਂਦੀ ਆ, ਉਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ। ਠੀਕ ਆ ਜੀ। ਸੋ ਬਹੁਤ ਵਧੀਆ ਪ੍ਰਬੰਧ ਕੀਤੇ ਆ ਤੇ ਬੜਾ ਵਧੀਆ ਲੱਗਦਾ ਆ ਇੱਥੋਂ, ਤਾਂ ਹੀ ਮਨ ਨਹੀਂ ਕਰਦਾ ਜਾਣ ਨੂੰ। ਪ੍ਰਬੰਧ ਵੀ ਬੜੇ ਵਧੀਆ ਆ ਤੇ ਗੁਰੂ ਦੇ ਨਾਲ ਬੰਦਾ ਇੱਥੇ ਜੁੜਦਾ ਮੱਲੋ ਮੱਲੀ। ਇੱਥੇ ਪਤਾ ਨਹੀਂ ਕੋਈ ਇਦਾਂ ਦੀ ਕੋਈ ਰੱਬੀ ਤਾਕਤ ਆ, ਪਤਾ ਨਹੀਂ ਇਦਾਂ ਦੀ ਕੀ ਇੱਥੇ ਗੱਲਬਾਤ ਆ, ਕੁਦਰਤ ਵੱਲੋਂ ਹੀ ਇੱਥੇ ਪਰਮਾਤਮਾ ਨਾਲ ਬੰਦਾ ਜੁੜਦਾ। 24 ਘੰਟੇ ਕੰਨਾਂ ਦੇ ਵਿੱਚ ਇੱਥੇ ਬਾਣੀ ਪੈਂਦੀ ਹੈ ਜੀ। ਠੀਕ ਹੈ ਜੀ। ਸੋ ਆਪੇ ਬੰਦੇ ਦਾ ਇੱਕ ਸੁਰਤ ਜੁੜਦੀ ਕਿ ਅਸੀਂ ਵੀ ਯਾਰ ਵਾਹਿਗੁਰੂ ਦਾ ਜਾਪ ਕਰਦੇ ਰਹੀਏ, ਬਾਣੀ ਪੜ੍ਹਦੇ ਰਹੀਏ। ਤੇ ਆਓ ਜ਼ਰੂਰ ਇੱਕ ਵਾਰੀ ਮੇਰਾ ਵੀਰ, ਜ਼ਰੂਰ ਇੱਥੇ ਆਓ। ਤੇ ਜੇ ਕੋਈ ਆਪਣੇ ਪਿੰਡੋਂ ਜਾਂ ਕੋਈ ਆਪਣੇ ਨੌਸ਼ਹਿਰੇ ਪੱਤਣ ਤੋਂ ਆਪਣਾ ਕੋਈ ਸੱਜਣ ਮਿੱਤਰ ਜੇ ਕੋਈ ਆਉਣੇ ਚਾਹੁੰਦੇ ਆ ਤੇ ਦੱਸ ਦਿਓ, ਆਪਾਂ ਫੇਰ ਆਪਾਂ ਭਰਾਵਾਂ ਨਾਲ ਤਿਆਰ ਆ। ਚਲੋ ਇਹ ਆ ਵੀ ਚਲੋ ਇੱਥੇ ਸਾਥ ਨਾਲ ਆਇਆ ਜਾਂਦਾ ਕਿ ਚਾਰ ਪੰਜ ਜਾਣੇ ਹੋਣ, ਹੋਰ ਵੀ ਆਨੰਦ ਆਉਂਦਾ। ਆਪਾਂ ਤਾਂ ਦੋਵਾਂ ਜਾਣਿਆਂ ਨੇ ਪ੍ਰੋਗਰਾਮ ਬਣਾਇਆ, ਭਰਾ ਨੂੰ ਮੈਂ ਇੱਕ ਵਾਰੀ ਕਿਹਾ ਤੇ ਅੱਧੀ ਆਵਾਜ਼ ਤੇ ਤਿਆਰ ਹੋ ਗਿਆ ਹਨਾ। ਤੇ ਮੇਰਾ ਵੀਰ ਜੇ ਕੋਈ ਜਿੱਦਾਂ ਆਉਣਾ ਚਾਹੁੰਦਾ ਕੋਈ ਆਪਣੇ ਸੱਜਣਾ ਮਿੱਤਰਾਂ ਚੋਂ, ਜਦੋਂ ਦਿਲ ਕਰੇ ਤੇ ਆਪਾਂ ਆਉਣ ਲਈ ਤਿਆਰ ਆ। ਤੇ ਮਹਾਰਾਜ ਇੱਥੇ ਲੈ ਕੇ ਆਉਂਦਾ ਰਵੇ। ਤੇ ਜੇ ਕੋਈ ਜਾਣ ਦੇ ਆਪਣੇ ਸੱਜਣਾ ਚੋਂ ਚਾਹਵਾਨ ਹੋਵੇ ਤੇ ਜ਼ਰੂਰ ਦੱਸਿਆ ਕਰੋ, ਤੇ ਨਾਲੇ ਇੱਕ ਮਤਲਬ ਗਰੁੱਪ ਜਿਹਾ ਬਣ ਜਾਂਦਾ ਤੇ ਮਹਾਰਾਜ ਦੇ ਦਰਸ਼ਨ ਮੇਲੇ ਕਰ ਲੈਂਦਾ ਬੰਦਾ। ਸੋ ਚੱਲੇ ਆਪਾਂ ਲੰਗਰ ਸਾਹਿਬ ਨੂੰ। ਠੀਕ ਹੈ ਜੀ, ਮਿਲਦੇ ਆਂ ਜਾ ਕੇ ਥੱਲੇ। ਲੈ ਲਓ ਜੀ ਇੱਕ ਵਾਰੀ ਝਾਕਾ ਵਾਕਾ ਜਿਹਾ। ਕਿਹੜਾ ਕਿਹੜਾ ਸ਼ਹਿਰ? ਕੈਥਲਾ?
ਹਾਂਜੀ, ਹਾਂਜੀ।
ਹਰਿਆਣਾ ਹੈ? ਹਰਿਆਣੇ ਤੋਂ ਸੰਗਤ ਆਈ ਹੈ ਤੇ ਪੰਜਾਬੀ ਮੁੰਡੇ ਆ। ਪੰਜਾਬੀ ਪਿੰਡ ਆ ਉੱਥੇ ਆਪਣੇ ਕਿ ਜਿੱਦਾਂ? ਅੱਛਾ, ਪੰਜਾਬੀ ਰਹਿੰਦੇ ਆ। ਠੀਕ ਆ, ਠੀਕ ਆ। ਸੰਗਤ ਇੱਥੇ ਦੂਰੋਂ ਪਰੋਂ ਆਉਂਦੀ ਆ ਜੀ। ਹਾਂ, ਆ ਜਾ ਹੁਣ ਤੂੰ ਵੀ। ਤੇਰਾ ਮੈਂ ਕੀ ਉੱਥੇ ਕਿਉਂ? ਆ ਬਾਪੂ ਪਹਿਲੀ ਵਾਰੀ ਆਇਆ ਤੇ ਕਹਿੰਦਾ ਮੇਰਾ ਦਿਲ ਨਹੀਂ ਕਰਦਾ ਜਾਣ ਨੂੰ, ਹੈਂ?
ਤੇ ਉਹ ਜਿਹੜੇ ਪੈਸੇ ਨਾ, ਉਹ ਜਦੋਂ ਆਪਾਂ ਪੁਰਾਣੇ ਮਕਾਨ ਢੇੜਦੇ, ਉਹਨਾਂ ਚੋਂ ਨਿਕਲਦੇ ਹੁੰਦੇ ਜਾਂ ਕੁੱਜੀਆਂ ਕਹਿੰਦੇ ਆ।
ਅੱਛਾ।
ਮੁਸਲਮਾਨਾਂ ਦੇ।
ਨਿਕਲਦੇ ਪਏ ਅਜੇ ਵੀ?
ਹੁਣ ਤਾਂ ਨਹੀਂ, ਜਿਹੜੇ ਪੁਰਾਣੇ ਮਕਾਨ ਢਾਉਂਦੇ ਆ।
ਅੱਛਾ, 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 ਅੱਛਾ।
ਤੇ ਸਾਡੇ ਪੈਸੇ
ਮਿਸਾਲ ਆ, ਮਿਸਾਲ ਦੇਣ ਡਏ ਕਿ ਉਹਨਾਂ ਦੇ ਕੰਧਾਂ 'ਚ ਰਹਿ ਗਏ
ਤੇ ਸਾਡੇ ਬੈਂਕਾਂ 'ਚ ਰਹਿ ਜਾਣੇ।
ਰਹਿ ਜਾਣੇ, ਜਾਣਾ ਤੇ ਰੱਬ ਦਾ ਨਾਂ ਨਾਲ।
ਨਾ, ਸਹੀ ਗੱਲ ਐ, ਆਉਣਾ ਚਾਹੀਦਾ, ਆਉਣਾ ਚਾਹੀਦਾ, ਸਹੀ ਗੱਲ ਐ। ਆ ਬਾਪੂ ਦੀ ਗੱਲ ਬਹੁਤ ਸੋਹਣੀ ਲੱਗੀ ਵੀ ਗੁਰੂ ਘਰ ਹੀ ਆ, ਆਖਰ ਨੂੰ ਗੁਰੂ ਘਰ ਹੀ ਆ।
ਤੇ ਆਉਣਾ ਚਾਹੀਦਾ ਆ।
ਇਹ ਵੀ ਵਧੀਆ ਤੁਸੀਂ ਆਉਣ ਦੀ ਹਿੰਮਤ
ਪਤਾ ਕੀ ਗੱਲ ਆ?
ਹਾਂਜੀ।
ਚਲੋ ਆਪਾਂ ਕਹਿੰਦੇ ਆ ਵੀ ਪੈਸੇ ਵੀ ਚਾਹੀਦੇ ਤਾਂ ਤੁਹਾਨੂੰ ਲੋੜ ਦੇ ਅਨੁਸਾਰ ਨਾਲ।
ਹਾਂਜੀ, ਹਾਂਜੀ।
ਤੇ ਜੇ ਆਪਾਂ ਪੈਸਿਆਂ ਦੇ ਭਾਵੇਂ ਬੈਂਕ ਭਰੀ ਜਾਣੇ, ਭਰੀ ਜਾਣੇ, ਤੇ ਨਾਲ ਤੇ ਰੱਬ ਦਾ ਨਾਂ ਜਾਣਾ।
ਨਾ ਜਾਣਾ, ਚਲੋ ਉਹ ਵੀ ਜ਼ਰੂਰੀ ਆ। ਵਧੀਆ ਗੱਲ ਹੈ ਜੀ, ਬਹੁਤ ਵਧੀਆ। ਤੇ ਸਾਡੇ ਬਾਪੂ ਜੀ ਮਿਆਣੀ ਤੋਂ, ਸਾਡੇ ਗੁਆਂਢ, ਇਹ ਦਸੂਹੇ ਤੋਂ ਤੇ ਮਿਆਣੀ ਤੋਂ। ਮਿਆਣੀ ਕਿਹੜਾ ਪਿੰਡ ਆ?
ਮਿਆਣੀ ਸਾਡਾ ਵੱਡਾ ਹੀ, ਵੱਡੀ ਮਿਆਣੀ।
ਵੱਡੀ ਮਿਆਣੀ ਆ, ਠੀਕ ਆ।
ਵੱਡੀ ਮਿਆਣੀ।
ਦਸੂਹੇ ਦੇ ਨਾਲੋਂ ਜੋ ਦਸੂਹੇ ਤੋਂ 15 ਕਿਲੋਮੀਟਰ।
ਮੈਨੂੰ ਪਤਾ।
ਮਿਆਣੀ ਆ
ਹਾਂ।
ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਇੱਕੋ ਹੀ ਮਿਆਣੀ ਹੈ।
ਹਾਂ, ਮਿਆਣੀ ਆ।
ਇੱਕ ਹੀ ਆ। ਬਾਕੀ ਉਹ ਤਾਂ ਦੂਸਰੇ ਚ।
ਓਏ ਆ ਜਾ ਤੂੰ, ਤੂੰ ਕਾਹਲੀ ਡਰਦਾ ਯਾਰ? ਦੱਸ, ਮੁੰਡਾ ਸੰਗੀ ਜਾਂਦਾ ਹੈ।
ਦੱਸਿਓ।
ਕੋਈ ਗੱਲ ਨਹੀਂ।
ਲੋੜ ਕੰਮ।
ਹਾਂ, ਕੋਈ ਗੱਲ ਨਹੀਂ, ਕਿਸੇ ਤਰ੍ਹਾਂ ਦੇ ਵੀ।
ਜਿਉਂਦੇ ਰਹੋ, ਜਿਉਂਦੇ ਰਹੋ, ਇੱਥੋਂ ਕੀ ਲੈ ਲੈਣਾ ਦੁਨੀਆ।
ਆਹਾ, ਇੱਥੇ ਹੁਣ ਆਉਂਦੇ ਜਾਂਦੇ ਰਹਿਣਾ ਤੁਸੀਂ ਵੀ ਤੇ ਆਪਾਂ ਵੀ।
ਕੋਈ ਗੱਲ ਨਹੀਂ।
ਆਹ ਵੇਖੋ ਮੁੰਡੇ, ਤੂੰ ਕਿੰਨੀ ਵਾਰ ਆਇਆ? ਤੀਜੀ ਵਾਰੀ ਆਇਆ। ਤੇ ਤੂੰ? ਦੂਜੀ। ਲੈ ਮੁੰਡੇ ਦੇਖ ਲਓ, ਆਉਂਦੇ ਕਿ ਨਹੀਂ ਗੁਰੂ ਘਰ? ਇੱਥੋਂ ਜਾਣ ਨੂੰ ਦਿਲ ਕਰਦਾ ਕਿ ਨਹੀਂ ਕਰਦਾ? ਨਹੀਂ ਕਰਦਾ ਇੱਥੋਂ। ਲੈ ਸਾਰਿਆਂ ਦੇ ਜ਼ਬਾਨੀ ਇਹੀ ਗੱਲ ਹੀ ਆ, ਇੱਥੋਂ ਨਹੀਂ ਜਾਣ। ਚਲੀਏ ਫੇਰ? ਚਲੋ ਠੀਕ ਆ ਬਾਪੂ ਜੀ, ਮਿਲਦੇ ਆ ਜੀ, ਇੱਥੇ ਹੀ ਆ ਜੇ ਤੇ ਮਿਲਦੇ ਗਿਲਦੇ ਰਹਾਂਗੇ ਆਪਾਂ। ਠੀਕ ਆ ਜੀ, ਆਓ ਨਿਕਲ ਆਏ ਆਪਣਾ ਸ਼ੇਰ। ਤੁਹਾਡਾ ਇਹ ਕਮਰਾ ਆ? ਆਓ, ਵੈਰੀ ਗੁੱਡ। ਚੱਲ ਬਈ। ਹੈਂ? ਕਿੱਦਾਂ? ਅਪਲੋਡ ਫੋਨ ਤੇ ਹੀ ਚੱਕ ਦਈਦਾ, ਫੋਨ ਤੇ ਹੀ, ਫੋਨ ਤੇ ਹੀ।
ਲੈਪਟਾਪ ਤੋਂ ਵੀ ਕਰ ਦਈਦਾ, ਐਡੀਟਿੰਗ ਕਰਕੇ ਘਰੇ।
ਇਹਦਾ ਇੱਥੇ ਆਪਾਂ ਫੋਨ ਤੇ ਚੱਕ ਦਈਦਾ।
ਨਾਲ ਕਰਦੀ।
ਲਓ ਜੀ, ਲਿਫਟ 'ਚ ਥੱਲੇ ਉਤਰ ਕੇ ਆ ਗਏ ਤੇ ਇੱਥੇ ਤੇ ਰੌਣਕਾਂ ਲੱਗੀਆਂ ਪਈਆਂ। ਮੀਂਹ ਦੇ ਕਰਕੇ ਸਾਰੇ ਉਰੇ ਬੈਠੇ ਆ ਤੇ ਕਿਸੇ ਨੇ ਸੱਚਖੰਡ ਸਾਹਿਬ ਜਾਣਾ, ਕਿਸੇ ਨੇ ਲੰਗਰ ਸਾਹਿਬ ਸੇਵਾ ਕਰਨ ਜਾਣਾ ਆ, ਤੇ ਕੋਈ ਦੁੱਧ ਚਾਹ ਲੈਣ ਜਾਣਾ ਕਿਸੇ ਨੇ। ਸੋ ਬੈਠੇ ਆ ਸਾਰੇ ਆ, ਬਜ਼ੁਰਗ ਬੈਠੇ ਆ। ਤੇ ਚੱਲਦੇ ਆ ਆਪਾਂ ਅੱਗੇ ਨੂੰ, ਵਧਦੇ ਆ ਅੱਗੇ ਵੱਲ। ਦੇਖ ਲਓ ਜੀ ਤੁਸੀਂ ਇੱਕ ਵਾਰ।
ਸੇਵਾ ਕਰਕੇ ਬੰਦੇ ਸਾਡੇ ਆ ਗਏ ਆ, ਦੇਖੋ ਗਿੱਲੇ ਹੋਏ ਪਏ। ਓਹੋ। ਤੇ ਆਪਾਂ ਕਮਰੇ ਜਾ ਕੇ ਫੇਰ ਆਈਏ, ਫੇਰ ਤੁਹਾਨੂੰ ਦਿਖਾਉਨੇ, ਲੰਗਰ ਸਾਹਿਬ ਮੱਥਾ ਟੇਕਣ ਜਾਂਦੇ ਆ। ਲਓ, ਇਹ ਟ੍ਰੇਨ ਟਰੂਨ ਆਈ ਆ ਮੇਰੇ ਹਿਸਾਬ ਨਾਲ ਹੁਣ 5 ਵਜੇ ਨਾ ਟ੍ਰੇਨ ਆਈ ਆ। ਓਏ ਆਹ ਵੇਖਿਆ, ਆਹ ਬੱਸਾਂ ਆਈਆਂ ਉਹਦੇ, ਜਿੱਦਾਂ ਸਾਡੀ ਟ੍ਰੇਨ ਆਈ, ਉਦਾਂ ਇਹ ਬੱਸ ਆਈ ਆ। ਆਹ ਬੱਸਾਂ ਆ ਜਿਹੜੀਆਂ ਨਾ ਸੇਵਾ ਉਹ ਲੈ ਕੇ ਆਉਂਦੀਆਂ ਸਟੇਸ਼ਨ ਤੋਂ ਸੰਗਤਾਂ ਨੂੰ। ਇਹ ਫ੍ਰੀ ਲੱਗੀਆਂ ਆ।
ਸਟੇਸ਼ਨ ਤੇ ਵੀ ਲੱਗੀਆਂ ਤੇ ਏਅਰਪੋਰਟ ਤੇ ਵੀ ਲੱਗੀਆਂ।
ਏਅਰਪੋਰਟ ਤੇ ਵੀ ਲੱਗੀਆਂ, ਸਟੇਸ਼ਨ ਤੇ ਵੀ। ਇਹ ਫ੍ਰੀ ਚ ਲੈ ਕੇ ਆਉਂਦੀਆਂ ਸੰਗਤਾਂ ਨੂੰ। ਜਿੱਲੇ ਟ੍ਰੇਨਾਂ ਆਉਂਦੀਆਂ ਨਾ, ਟ੍ਰੇਨ ਜਿੱਲੇ ਵੀ ਪਹੁੰਚਦੀ, ਇਹਨਾਂ ਨੂੰ ਪਤਾ ਲੱਗ ਜਾਂਦਾ ਆ ਤੇ ਉਹਲੇ ਪਹਿਲਾਂ ਖੜੀਆਂ ਹੁੰਦੀਆਂ 5-10 ਮਿੰਟ, ਤੇ ਤੁਸੀਂ ਫ੍ਰੀ ਚ ਵੀ ਆ ਸਕਦੇ ਆ, ਜੇ ਆਉਣਾ ਤੇ ਆਟੋ ਤੇ ਵੀ ਆ ਸਕਦੇ ਪੈਸੇ ਦੇ ਕੇ, ਪਰ ਫ੍ਰੀ ਚ ਆਓ ਵਧੀਆ ਸਗੋਂ। ਜਦੋਂ ਸੰਤਾਂ ਨੇ, ਮਹਾਂਪੁਰਸ਼ਾਂ ਨੇ ਸਾਰਾ ਕੁਝ ਕੀਤਾ, ਫੇਰ ਕਾਹਦੀ ਗੱਲ ਆ, ਹਨਾ? ਚਲੋ ਕਮਰੇ 'ਚ ਜਾਈਏ, ਫੇਰ ਆਉਂਦੇ ਆ, ਨਾਲ ਹੀ ਆਪਾਂ ਨਿਕਲ ਆਉਣਾ। ਸੌਣ ਸੂਣ ਦਾ ਤੇ ਕੰਮ ਹੈ ਹੀ ਨਹੀਂ ਨਾ ਸਾਡੇ ਕੋਲ।
ਇਹ ਤਾਂ ਰਸ਼ ਹੀ ਬੜਾ, ਕੰਮ ਖਰਾਬ ਆ। ਚੱਲ ਕੋਈ ਗੱਲ ਨਹੀਂ ਆ, ਆ ਜਾਣੇ ਬੰਦੇ ਹੁਣ ਪੂਰੇ ਵਿੱਚ। ਉਹ ਜੀ ਖਲਾਰਾ ਬੜਾ ਪਿਆ ਤੇ ਅਸੀਂ ਕਿਹਾ ਵੀ ਝਾੜੂ ਤੇ ਕੱਪੜਾ ਕੁਪੜਾ ਮਾਰ ਕੇ ਪਹਿਲਾਂ ਕਮਰੇ ਦੀ ਦਿਸ਼ਾ ਹਾਲਤ ਬਦਲੀਏ। ਝਾੜੂ ਕਿੱਥੇ ਆ ਬਈ? ਬਹੁਤ ਲੱਗਾ ਆ ਤੇ ਸਾਡੇ ਭਰਾ ਅਸੀਂ ਬਿੱਲੇ ਕੋਲ ਆ ਗਏ ਆ। ਤੇ ਇਹ ਨਾ ਅੱਜ ਦੁਕਾਨ ਖੋਲ੍ਹੀ, ਇਹ ਭਰਾ ਲਾਉਂਦਾ ਪੱਕਾ ਦੁੱਧ ਇੱਥੇ, ਤੇ ਤਿੰਨ ਚਾਰ ਦਿਨਾਂ ਤੋਂ ਇਹਨੇ ਨਹੀਂ ਲਾਇਆ ਜਦੋਂ ਦਾ ਆਪਾਂ ਆਏ ਸੀਗੇ। ਪਰ ਅੱਜ ਮੀਂਹ ਮੂੰਹ ਆ ਤੇ ਅੱਜ ਕੱਢ ਲਏ ਭਰਾ ਨੇ, ਪਤਾ ਨਹੀਂ ਆ ਮਿਰਚਾਂ ਨਾਲ ਪਕੌੜੇ ਜਿਹੇ ਤਲੇ ਆ, ਪਤਾ ਨਹੀਂ ਕੀ ਹਿਸਾਬ ਕਿਤਾਬ, ਤੇ ਸਾਨੂੰ ਫੜਾ ਤੇ ਕਹਿੰਦਾ ਇਹ ਮੇਰਾ ਵੀਰ ਤੁਸੀਂ ਖਾਓ। ਤੇ ਦੇਖਦੇ ਆ ਟੇਸਟ ਕਰਕੇ, ਨਾਲੇ ਚਾਹ ਪੀਂਦੇ ਆ। ਤੇ ਆਹ ਬੰਦਾ ਸਾਡਾ ਗੱਪਾਂ ਸ਼ੱਪਾਂ ਮਾਰਨ ਡਿਆ ਪਹਿਲਾਂ ਆਪਾਂ, ਇਹਦੇ ਨਾਲ ਪਿਆਰ ਆਪਣਾ ਪੂਰਾ ਪੈ ਗਿਆ ਭਰਾਵਾਂ ਵਰਗਾ। ਤੇ ਬਹੁਤ ਈਦ ਕਰਦਾ, ਆਪਾਂ ਇਹਦੇ ਕੋਲ ਆ ਕੇ ਜ਼ਿਆਦਾ ਬੈਠੀਦਾ ਹੈ, ਜਿੱਦਾਂ ਵੀ ਬੈਠੀਦਾ ਨਾ ਇਹਦੇ ਕੋਲ ਆ ਕੇ ਬੈਠੀਦਾ ਹੈ। ਚਾਹ ਪਾਣੀ ਇਹਨੇ ਮੰਗਾ ਕੇ ਦੇਣਾ ਸਾਨੂੰ, ਚਾਹ ਦੇ ਪੈਸੇ ਵੀ ਨਹੀਂ ਖਰਚਣ ਦਿੰਦਾ ਭਰਾ। ਚਾਹ ਕਹਿ ਦੇ ਵੇਲੇ ਭਾਈ ਨੂੰ ਵੀ ਚਾਹ ਭੇਜ ਦੇ ਉਹਨੂੰ ਕਹਿ।
ਮੰਗਾ ਫਿਰ ਦੋ ਕੱਪ ਚਾਹ।
ਚਾਹ ਕਹਿ ਦੋ।
ਮੈਂ ਪੈਸੇ ਦਿੰਦਾ ਵਾ ਉਹਨਾਂ ਨੂੰ, ਕਹਿਣਾ ਪੂਰੇ ਹੀ ਦੇਣੇ ਆ ਅੱਗੇ। ਇੰਨਾ ਭੱਜਿਆ ਨਾ ਤੇਰੇ ਕੋਲੋਂ ਨਹੀਂ ਜਾਣਾ, ਤੂੰ ਫਰੂਸ਼ ਡਿਆ ਹੁਣ ਭੱਜਣ।
ਐਦਾਂ ਦਾ ਮੌਸਮ ਆ ਤੇ ਪੰਜਾਬ ਆਪਣੇ ਵਿੱਚ ਗਰਮੀ ਚੜ੍ਹਨ ਡਈ ਆ ਪੂਰੀ, ਹੈਂ। ਇੱਥੇ ਮੌਸਮ ਵਧੀਆ ਆ।
ਉਹਨੂੰ ਕੁੱਟੇ ਆਉਂਦਾ ਜੰਗਲੀ ਜਿਹਾ।
ਕਿਹਨੂੰ? ਉਹਨੇ ਕੁੱਟਣਾ
ਜਾਂਦਾ ਜਾਂਦਾ ਤੇ ਤਾਂ ਹੀ ਅੱਜ ਸਲਾਬਾ ਤੁਰਿਆ ਫਿਰਦਾ ਸੀ ਉੱਧਰ ਨੂੰ।
ਲਓ ਜੀ, ਲੰਗਰ ਸਾਹਿਬ ਦੇ ਗੇਟ ਤੇ ਕਰੋ ਦਰਸ਼ਨ। ਚਲੋ ਇੱਥੇ ਆ ਕੇ ਰੁਕੀਦਾ ਨਾ ਜਦੋਂ ਟ੍ਰੇਨ ਚੋਂ, ਤੇ ਆਨੰਦ ਇੱਥੇ ਵੱਖਰਾ ਹੀ ਆਉਂਦਾ ਇੱਥੇ। ਆ ਭਰਾ ਪਹਿਲੀ ਵਾਰ ਆਇਆ ਤੇ ਕੀ ਕਹਿਣਾ ਚਾਹੂੰਗਾ ਬਈ?
ਬਹੁਤ ਮਜ਼ਾ ਆਉਂਦਾ ਹੈ, ਆਨੰਦ ਆਉਂਦਾ ਹੈ ਜੀ। ਸਾਰੇ ਜਾਣੇ ਜ਼ਰੂਰ ਕੋਸ਼ਿਸ਼ ਕਰੋ, ਹਾਂ, gurudwara ਸਾਹਿਬ ਆਉਣ ਦੀ। ਤੇ ਬਹੁਤ ਜ਼ਿਆਦਾ ਕੁਝ ਇਤਿਹਾਸ ਇੱਥੇ ਆ ਕੇ ਪਤਾ ਲੱਗਦਾ ਹੈ, ਮੋਬਾਈਲਾਂ ਤੇ ਵੀਡੀਓ 'ਚ ਨਹੀਂ ਲੱਗਦਾ।
ਉਹ ਗੱਲ, ਹਾਂ, ਇਹ ਵੀ ਗੱਲ ਸਹੀ ਆ।
ਕੇ ਇਤਿਹਾਸ ਦਾ ਜ਼ਿਆਦਾ ਪਤਾ ਲੱਗਦਾ।
ਤੇ ਸੇਵਾ ਇੱਥੇ ਚੱਲਦੀ ਰਹਿੰਦੀ ਆ। ਦੇਖੋ ਬੋਰੇ ਲੱਥਦੇ ਪਏ ਆ।
ਤੇ ਲੰਗਰ 24 ਘੰਟੇ ਆ ਜੀ।
ਇੱਥੇ ਲੰਗਰ 24 ਘੰਟੇ ਆ, ਸਹੀ ਗੱਲ।
1 ਮਿੰਟ ਵੀ ਬੰਦ ਨਹੀਂ ਹੁੰਦਾ ਲੰਗਰ।
ਤੇ ਹੁਣ ਸਾਡਾ ਇਰਾਦਾ ਹੈਗਾ ਉਧਰ ਪਾਠ ਸੁਣਨ ਜਾਣ ਦਾ, ਪਰ ਆਹੋ, ਜੇ ਮਾੜਾ ਜਿਹਾ ਮੀਂਹ ਮਾੜਾ ਜਿਹਾ ਘੱਟ ਹੋਇਆ ਤੇ ਆਪਾਂ ਨਿਕਲ ਜਾਣਾ ਆ।
ਜਾ ਸਕਦੇ ਆ ਹਜੇ। ਕਣੀਆਂ ਘੱਟ ਹੁੰਦੀਆਂ, ਚੱਲ ਜਾਣਾ।
ਆਪਾਂ ਮੀਂਹ ਵਰਦੇ ਦੇ ਵਿੱਚ ਆ ਹੀ ਗਏ ਸੱਚਖੰਡ ਸਾਹਿਬ। ਸਾਡਾ ਦਿਲ ਨਹੀਂ ਲੱਗਿਆ ਤੇ ਰਹਿਰਾਸ ਸਾਹਿਬ ਦਾ ਪਾਠ ਸੁਣਨ ਦਾ ਇੱਥੇ ਆਨੰਦ ਬਹੁਤ ਆਉਂਦਾ ਆ। ਸੋ ਪਾਠ ਚੱਲ ਰਿਹਾ ਹੁਣ, ਬਹਿ ਕੇ ਨਾਲੇ ਕਰਦੇ ਆ ਨਾਲ ਨਾਲ ਤੇ ਨਾਲੇ ਸੁਣਦੇ ਆ। ਤੇ ਸਿੰਘ ਸਾਹਿਬ ਲੱਗੇ ਆ ਪਾਠ ਕਰਨ। ਸੋ ਸ਼ਾਮ ਵੇਲੇ ਇੱਕ ਅਲੌਕਿਕ ਹੀ ਨਜ਼ਾਰਾ ਹੁੰਦਾ ਇੱਥੇ ਸੱਚਖੰਡ ਸਾਹਿਬ। ਤੇ ਸੁਣਦੇ ਆ ਜੀ ਪਾਠ। ਸੋ ਕਰੋ ਦਰਸ਼ਨ gurudwara ਸੱਚਖੰਡ ਸਾਹਿਬ ਹਜ਼ੂਰ ਸਾਹਿਬ ਦੇ।
10 ਲੱਖ ਸਦਾਨ ਠਾਕੁਰ ਕਰ ਤਲ ਧਰਿਆ।
ਇਹ ਨਗਾੜਾ ਵਜਾਉਂਦੇ ਆ ਜੀ, ਇਹ ਸਮਾਪਤੀ ਤੋਂ ਬਾਅਦ ਵਜਾਉਂਦੇ ਆ। ਸੋ ਕਰੋ ਦਰਸ਼ਨ ਤੇ ਚੱਲਦੇ ਆ ਵਾਪਸ ਹੁਣ ਲੰਗਰ ਸਾਹਿਬ ਨੂੰ ਤੇ ਮਿਲਦੇ ਆ ਉੱਥੇ ਜਾ ਕੇ।
ਨੇ ਸਾਨੂੰ ਪਕੌੜੇ ਬਣਾ ਕੇ ਖਵਾਏ ਆਲੂ ਵਾਲੇ। ਮੌਸਮ ਠੰਡਾ ਸੀਗਾ। ਸਿੱਧੂ, ਇਹ ਵੀ ਸਿੱਧੂ, ਇਹ ਵੀ ਸਿੱਧੂ ਭਰਾ। ਮੌਸਮ ਠੰਡ ਦਾ ਹੋਇਆ ਸੀ, ਮਤਲਬ ਕਹਿ ਲਓ ਮੀਂਹ ਬਾਰਿਸ਼ ਪੈਣ ਦੀ ਸਵੇਰ ਦੀ, ਤੇ ਸਪੈਸ਼ਲ ਸਾਡੇ ਲਈ ਪਕੌੜੇ ਕੱਢੇ ਅੱਜ ਇਹਨੇ ਭਰਾ ਨੇ।
ਵੇਖ ਲਓ, ਹੋਰ ਕੋਈ ਕੰਮ ਨਹੀਂ, ਨਾਲ
ਇਹ ਹਾਂ, ਸਿਰਫ ਸਪੈਸ਼ਲ। ਇਹ ਇੱਕ ਯਾਰੀ ਦੋਸਤੀ ਤੇ ਇੱਕ ਪਿਆਰ ਆ। ਚਲੋ, ਆਹੀਂ ਤਾਂ ਆਹ ਪਿਆਰ ਹੀ ਖੱਟਿਆ ਜਿੱਥੇ ਵੀ ਆਏ ਆ, ਤੇ ਮਾਲਕ ਇਦਾਂ ਚਲੋ ਪਿਆਰ ਬਣਾਈ ਰੱਖੇ।
ਹਾਂ, ਆਇਆ ਹੀ ਯਾਰ ਤੇਰਾ।
ਪਾਣੀ ਖਾ ਕੇ।
ਲਓ ਜੀ, ਰੋਟੀ ਪਾਣੀ ਖਾ ਕੇ ਨਿਕਲੇ ਆ ਥੋੜਾ ਮਾਰਕੀਟ ਨੂੰ।
ਤੇ ਆਪਾਂ ਬਾਜ਼ਾਰ ਵੱਲ ਨੂੰ ਆ ਗਏ
ਤੇ ਭਰਾ ਆ ਆਪਣਾ ਇੱਥੇ ਇੱਕ ਵਧੀਆ ਸੱਜਣ, ਤੇ ਸਕੂਟਰੀ, ਉਹ ਕਹਿੰਦਾ ਸਕੂਟਰੀ ਲੈ ਜਾਓ ਤੇ ਜਿਹੜਾ ਕੰਮ ਆ ਕਰਕੇ ਆਓ। ਬਿੱਲਾ ਭਰਾ ਆਪਣਾ।
ਕਹਿੰਦਾ ਜਾਓ ਭਾਜੀ, ਅੱਧੇ ਸਕਿੰਟ ਤੋਂ ਪਹਿਲਾਂ ਚਾਬੀ ਫੜਾਤੀ, ਜਿੱਥੇ ਮਰਜ਼ੀ ਘੁੰਮ ਫਿਰ ਕੇ ਆਓ।
ਹਾਂ, ਕਹਿੰਦਾ ਘੁੰਮ ਫਿਰ ਆਓ, ਜਾਓ, ਜਿਹੜਾ ਕੋਈ ਕੰਮ ਆ ਮਾਰਕੀਟ 'ਚੋਂ ਆਪਾਂ ਥੋੜਾ ਸਮਾਨ ਲੈਣਾ ਸੀਗਾ ਤੇ ਉਹ ਕਹਿੰਦਾ ਜਾਓ ਬਈ ਸਕੂਟਰੀ ਤੇ ਜਾ ਕੇ ਆਓ।
ਬਾਕੀ ਯਾਰ ਗੱਲ ਇਹ ਇੱਕ ਜ਼ਬਾਨ ਦਾ ਹੀ ਆ ਪਿਆਰ, ਜ਼ਬਾਨ ਕਰਕੇ ਉਹਨੂੰ ਪਿਆਰ ਨਾਲ ਇੱਜ਼ਤ ਦੇਈਦੀ, ਉਹ ਵੀ ਸਾਨੂੰ ਦਿੰਦਾ ਤੇ ਇੰਨਾ ਕੁ ਕਰਦਾ ਪਿਆਰ, ਕਹਿੰਦਾ ਜਿੱਥੇ ਮਰਜ਼ੀ ਲੈ ਕੇ ਜਾਓ ਸਕੂਟਰੀ ਭਾਜੀ, ਟੈਨਸ਼ਨ ਨਹੀਂ ਲੈਣੀ।
ਭਰਾਵਾਂ ਦਾ ਮਾਣ ਹੀ ਹੁੰਦਾ।
ਸੋ ਬਾਕੀ ਭਰਾਵਾ ਪਿਆਰ ਕਰਿਆ ਕਰੋ ਹਰ ਇੱਕ ਨਾਲ, ਸੋ ਬੰਦਾ ਬੰਦੇ ਦੇ ਕੰਮ ਆ ਜਾਂਦਾ ਆ। ਤੇ ਮਿਲਦੇ ਆ ਬਾਕੀ ਜਾ ਕੇ, ਆਪਾਂ ਕਮਰੇ 'ਚ ਹੁਣ ਚੱਲ ਜਾਣਾ, ਟਾਈਮ ਨਹੀਂ।
ਮਿਲਦੇ ਓਕੇ ਜੀ।
ਓਕੇ ਫਿਰ।
ਲਓ ਜੀ, ਯਾਰ ਆ ਕੇ ਪੈ ਗਏ ਆ ਕਮਰੇ ਦੇ ਵਿੱਚ, ਥੱਕ ਗਏ ਸੀਗੇ ਤੇ ਸਿੱਧੂ ਸਾਹਿਬ ਫੋਨ ਉਡੀਕ ਰਹੇ ਆ। ਤੇ ਗੁੱਡ ਬਾਏ, ਗੁੱਡ ਨਾਈਟ। ਸਵੇਰੇ ਉੱਠ ਕੇ ਫੇਰ ਗਾਗਰ ਤੇ ਜਾਵਾਂਗੇ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਿੱਧੂ ਸਾਹਿਬ, ਬਾਏ ਕਹਿ ਦਿਓ।
Good night, bye.
ਆ ਮੇਰਾ ਭਰਾ ਆਪਣੀ ਜਾਨ ਲੱਗੀ ਆ ਫੋਨ ਦੇਖਣ। ਫੋਨ ਸੌਂ ਗਿਆ ਆ? ਅੱਛਾ, ਸੌਂ।
ਨੀਂਦ ਨਹੀਂ ਆਈ।
ਨਹੀਂ, ਕੀ ਆਈ?
ਨੀਂਦ।
ਨੀਂਦ ਨਹੀਂ ਆਈ ਆ। ਤੇ ਚਲੋ ਸਵੇਰੇ ਫੇਰ ਗਾਗਰ ਤੇ ਜਾਣਾ ਆ। ਇਹ ਗੱਲ ਇਹ ਬਹੁਤ ਵਧੀਆ, ਐਵੇਂ ਕਹੀਏ ਜਿਹੜੀ ਬੰਦੇ ਦੀ ਤਾਰੀਫ ਕਰਨੀ ਚਾਹੀਦੀ ਨਾ, ਇਹ ਸਵੇਰੇ ਕਹਿੰਦਾ ਜਾਣਾ ਹੀ ਜਾਣਾ, ਭਾਵੇਂ ਸੌਂ 11 ਵਜੇ, ਭਾਵੇਂ ਸੌਂ 12 ਵਜੇ, ਭਾਵੇਂ ਫੋਨ ਚਲਾਈ ਜਾ, ਸਵੇਰੇ ਉੱਠ ਕੇ ਗਾਗਰ ਤੇ ਜਾਣਾ ਹੀ ਜਾਣਾ। ਸੋ ਆਪਾਂ ਹੁਣ ਸੌਣ ਲੱਗੇ ਹਾਂ ਤੇ ਸਵੇਰੇ ਉੱਠ ਕੇ ਗਾਗਰ ਤੇ ਜਾਵਾਂਗੇ। ਬਾਕੀ ਗੁੱਡ ਨਾਈਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।